NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿਆਰੇ ਪੰਜਾਬੀਆਂ ਨੂੰ ਬਾਲਮੁਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਪੰਜਾਬ ਰਾਜ ਕਾਨੂੰਨੀ ਸੇਵਾਵਾਂ ਦੀ ਨਵਾਂਸ਼ਹਿਰ ਇਕਾਈ ਵੱਲੋਂ ਚੌਵੀ ਮਈ ਵੀਹ ਸੌ ਪੱਚੀ ਨੂੰ ਕੌਮੀ ਲੋਕ ਅਦਾਲਤ ਲਗਾਈ ਜਾਵੇਗੀ। ਸੋ ਜਿਹੜੀ ਦਸ ਮਈ ਨੂੰ ਸ਼ਡਿਊਲ ਸੀ, ਇਸ ਵਾਰ ਉਹ ਚੌਵੀ ਮਈ ਨੂੰ ਜ਼ਿਲ੍ਹਾ ਕਚਹਿਰੀ ਲੱਗੇਗੀ। ਆਪ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਸਲੇ ਲੈ ਕੇ ਕੌਮੀ ਲੋਕ ਅਦਾਲਤ 'ਚ ਭਾਗ ਲੈ ਕੇ ਆਪਣਾ ਲਾਭ ਉਠਾਓ। ਬਹੁਤ ਬਹੁਤ।
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅ, ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ ਤੀਹ ਇਕੱਤੀ ਮਈ, ਪਹਿਲੀ ਫਸਟ ਜੂਨ, ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ ਅੱਠ ਵਜੇ ਆਪਾਂ ਜਾਣਾ ਹੈ, ਠੀਕ। ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ।
ਨਾਈ ਜੋਗੀਆ।
ਤੇਰੀ ਝੋਲੀ ਨੇ ਤਾਂ ਸਾਰਾ ਜੱਗ ਤਾਰਿਆ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਜਿਵੇਂ ਮਾਈ ਰਤਨੋ ਨੂੰ ਤਾਰ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਜਿਵੇਂ ਮਾਈ ਰਤਨੋ ਨੂੰ ਤਾਰਿਆ, ਸਾਨੂੰ ਵੀ ਦੇਵੀਂ ਤਾਰ।
ਉਹ ਜਿਵੇਂ ਮਾਈ ਰਤਨੋ ਨੂੰ ਤਾਰਿਆ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਪਊਆਂ ਦਾ ਬਹਾਨਾ ਨਾ ਬਣਾਈ ਜੋਗੀਆ।
ਐਵੇਂ ਪਊਆਂ ਦਾ ਬਹਾਨਾ ਨਾ ਬਣਾਈ ਜੋਗੀਆ।
ਓਏ ਐਵੇਂ ਪਊਆਂ ਦਾ ਬਹਾਨਾ ਨਾ ਬਣਾਈ ਜੋਗੀਆ।
ਉਹ ਐਵੇਂ ਪਊਆਂ ਦਾ ਬਹਾਨਾ ਨਾ ਬਣਾਈ ਜੋਗੀਆ।
ਤੇਰੇ ਬਹੂਆਂ ਨੇ ਤਾਂ ਪੈਰਾਂ ਨੂੰ ਸ਼ਿੰਗਾਰਿਆ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਮਾਈ ਰਤਨੋ ਨੂੰ ਤਾਰਿਆ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਜਿਵੇਂ
ਮਾਈ ਰਤਨੋ
ਨੂੰ ਤਾਰਿਆ, ਸਾਨੂੰ ਵੀ ਦੇਵੀਂ ਤਾਰ ਜੋਗੀਆ।
ਜਿਵੇਂ ਮਾਈ ਰਤਨੋ ਨੂੰ ਤਾਰਿਆ, ਸਾਨੂੰ ਵੀ ਦੇਵੀਂ। ਸੈਣੀ ਵੈਰਾਗਨ ਸੋਹੇ, ਬਾਬਾ ਜੀ ਵੈਰਾਗਨ ਸੋਹੇ, ਗਊ ਪਾਲਕ ਰਖਵਾਲਾ, ਗਊ ਪਾਲਕ ਰਖਵਾਲਾ, ਭਗਤਨ ਮਨ ਮੋਹੇ, ਹਰਿ ਓਮ ਜੈ ਪੌਣਾ ਹਾਰੀ ਹਰੇ। ਬਾਬਾ ਜੀ ਮੂਰਤੀ ਪ੍ਰਭੂ ਅੰਗੀ, ਭੈ ਭੰਜਨ ਦੁਖ ਨਾਸ਼, ਭੈ ਭੰਜਨ ਦੁਖ ਨਾਸ਼ਕ, ਭਰਤ ਕੇ ਸੰਗੀ, ਹਰਿ ਓਮ ਜੈ ਪੌਣਾ ਹਾਰੀ ਹਰੇ। ਰੋਟ ਚੜ੍ਹਤ ਰਵੀਵਾਰ ਕੋ।
ਜੈ ਸ਼ਿਵ ਓੰਕਾਰਾ,
ਮੁੰਡ ਮਾਲਾ ਧਾਰੀ ਬੋਲੇ ਮੁੰਡ ਮਾਲਾ ਧਾਰੀ। ਚੰਦਨ ਮ੍ਰਿਗ ਮਦ ਲੇਪ, ਚੰਦਨ ਮ੍ਰਿਗ ਮਦ ਲੇਪ, ਭੋਲੇ ਸ਼ਸ਼ਿਕਾਰੀ। ਓਮ ਜੈ ਸ਼ਿਵ ਓੰਕਾਰਾ। ਪੀਤਾੰਬਰ ਪੀਤਾਂਬਰ ਬਾਗਾਂਬਰ ਅੰਗੇ, ਬੋਲੇ ਬਾਗਾਂਬਰ ਅੰਗੇ। ਸਨਕਾਦਿਕ
ਪਾਕਿਸਤਾਨ ਕਲੇਸ਼।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੇਰੇ ਨਾਲ ਜੁੜੇ ਹੋਏ ਜਿੰਨੇ ਵੀ ਸੱਜਣ ਮਿੱਤਰ ਨੇ, ਜਿੰਨੇ ਵੀ ਰਿਸ਼ਤੇ ਨੇ, ਉਹਨਾਂ ਸਾਰਿਆਂ ਦੇ ਬਾਬਾ ਜੀ ਹਮੇਸ਼ਾ ਬਾਬਾ ਜੀ ਵਧੀਆ ਵੀ ਮਨੋਕਾਮਨਾਵਾਂ।
ਜੈ ਬਾਬੇ ਦੀ ਜੀ। ਜੀ ਬਾਬਾ ਜੀ ਦੀ ਸ਼ਾਹ ਤਲਾਈਆਂ ਪਹੁੰਚ ਗਏ ਜੀ ਸਾਡੀ ਸੰਗਤ। ਲਓ ਜੀ,
ਤੁਸੀਂ ਕਿੱਥੇ ਹੋ? ਅਸੀਂ ਬਾਬੇ ਜੀ ਦੀ ਨਗਰੀ ਵਿੱਚ ਐਂਟਰ ਕਰ
ਲਓ ਤਲਾਈਆਂ ਦਿਖਾ ਰਹੇ ਹਾਂ ਜੀ ਤੁਹਾਨੂੰ।
ਨਹੀਂ, ਅਸੀਂ ਜੀ ਅਸੀਂ ਨਾਲ ਵੀ ਆਏ।
ਸ਼ਾਹ ਤਲਾਈ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ, ਕਰੋ ਦਰਸ਼ਨ ਜੀ। ਲਓ ਜੀ, ਸ਼ਾਹ ਤਲਾਈ ਆ ਗਈ ਜੀ। ਸ਼ਾਹ ਤਲਾਈਆਂ, ਜੈਕਾਰਾ ਪੌਣਾ ਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੋਗੀ ਨਾਮ ਦੇ ਵਪਾਰੀ ਰੰਗ ਚੜੀ ਜਾਂਦੇ ਨੇ, ਰੰਗ ਚੜੀ ਜਾਂਦੇ ਨੇ ਤੇ ਸਭ ਤਰੀ ਜਾਂਦੇ ਨੇ।
ਤੇਰੇ ਨਾਮ ਦੇ, ਜੋਗੀ ਨਾਮ ਦੇ, ਤੇਰੇ ਨਾਮ ਦੇ ਵਪਾਰੀ ਰੰਗ ਚੜੀ ਜਾਂਦੇ ਨੇ।
ਕਰਾ ਸ਼ਾਹ ਤਲਾਈਆਂ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਚੌਂਕ ਆ ਗਿਆ ਜੀ ਸ਼ਾਹ ਤਲਾਈਆਂ। ਇੱਕ ਪਾਸੇ ਗਰੋਨਾ ਝਾੜੀਆ ਤੇ ਦੂਜੇ ਪਾਸੇ ਲੱਸੀ ਰੋਟੀ ਮੰਗਦਾ।
ਨਾਲ ਗੁਰਾਂ ਦੇ ਸੱਚੇ ਦਿਲ ਤੋਂ, ਨਾਲ ਗੁਰਾਂ ਦੇ ਸੱਚੇ ਦਿਲ ਤੋਂ, ਪ੍ਰੀਤ ਜਿਨ੍ਹਾਂ ਨੇ ਲਾਈ, ਪ੍ਰੀਤ ਜਿਨ੍ਹਾਂ ਨੇ ਲਾਈ, ਹਰ ਵੇਲੇ ਨੇ ਗੁਰੂ ਉਹਨਾਂ ਦੇ ਰਹਿੰਦੇ ਆਪ ਸਹਾਈ, ਰਹਿੰਦੇ ਆਪ ਸਹਾਈ, ਹਰ ਵੇਲੇ ਨੇ ਗੁਰੂ ਉਹਨਾਂ ਦੇ ਰਹਿੰਦੇ ਆਪ ਸਹਾਈ। ਬਾਹੋਂ ਫੜ ਫੜ, ਬਾਹੋਂ ਫੜ ਫੜ, ਬਾਹੋਂ ਫੜ ਫੜ ਪਾਰ ਵੇਖੋ ਕਰੀ ਜਾਂਦੇ ਨੇ। ਤੇਰੇ ਨਾਮ ਦੇ ਵਪਾਰੀ ਰੰਗ ਚੜੀ ਜਾਂਦੇ ਨੇ। ਵਿੱਚ ਵਿਦੇਸ਼ਾਂ ਦੇ ਜੋ ਬੈਠੇ, ਤੇਰਾ ਨਾਮ ਧਿਆਉਂਦੇ, ਤੇਰਾ ਨਾਮ ਧਿਆਉਂਦੇ, ਸੋਹਣੀ ਸੋਹਣੀ ਫੋਟੋ
ਇਹ ਲੰਗਰ ਆ ਜੀ ਭਗਤ ਅਰੁਣ ਰਾਏ ਜੀ ਦਾ। ਆਹ ਦੇਖੋ ਜੀ।
ਸਜਾਉਂਦੇ, ਸੋਹਣੀ ਸੋਹਣੀ ਫੋਟੋ ਲਾ ਕੇ ਝੰਡਾ ਖੂਬ ਸਜਾਉਂਦੇ। ਲੈ ਕੇ ਚੇਤ ਦੇ, ਲੈ ਕੇ ਚੇਤ ਦੇ, ਲੈ ਕੇ ਚੇਤ ਦੇ ਮਹੀਨੇ ਝੰਡੇ ਚੜੀ ਜਾਂਦੇ ਨੇ। ਤੇਰੇ ਨਾਮ ਦੇ ਵਪਾਰੀ।
ਬਾਬਾ ਜੀ ਦੇ ਦਰਬਾਰ ਤੇ ਕਾਫੀ ਰਸ਼ ਹੈ ਜੀ। ਤੁਸੀਂ ਦੇਖ ਰਹੇ ਹੋ ਸ਼ਾਹ ਤਲਾਈਆਂ ਵਿਖੇ ਬਾਬਾ ਜੀ ਦੇ ਸੰਗਤਾਂ ਦਾ ਕਿੰਨਾ ਰਸ਼ ਹੈ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ।
ਹੁਣ ਗੱਡੀਆਂ ਨੇ ਕੋਲ, ਹੁਣ ਗੱਡੀਆਂ ਨੇ ਕੋਲ, ਗੁਫਾ ਵਾਲੇ ਨੇ ਰੰਗ ਚੜਾਏ, ਗੁਫਾ ਵਾਲੇ ਨੇ ਰੰਗ ਚੜਾਏ, ਛੱਡੀ ਨਾ ਕੋਈ ਥੋੜ, ਛੱਡੀ ਨਾ ਕੋਈ ਥੋੜ, ਗੁਫਾ ਵਾਲੇ ਨੇ ਰੰਗ ਚੜਾਏ, ਛੱਡੀ ਨਾ ਕੋਈ ਥੋੜ। ਤਾਈਓ ਬੈਠ ਕੇ, ਤਾਈਓ ਬੈਠ ਕੇ, ਤਾਈਓ ਬੈਠ ਕੇ ਚਾਲੀਸਾ ਉਹਦਾ ਪੜ੍ਹੀ ਜਾਂਦੇ ਨੇ। ਤੇਰੇ ਨਾਮ ਦੇ ਵਪਾਰੀ ਰੰਗ ਚੜੀ ਜਾਂਦੇ ਨੇ।
ਸ਼ਾਹਾਂ ਦਾ ਉਹ ਸ਼ਾਹ ਕਹਾਵੇ, ਸ਼ਾਹਾਂ ਦਾ ਉਹ ਸ਼ਾਹ ਕਹਾਵੇ, ਹੈ ਨਿਸ਼ਾਨ ਨੂੰ ਫੜ ਲੈਂਦੇ, ਮੰਗਿਆ ਫੜ ਲੈਂਦੇ। ਦਰ ਉੱਤੇ ਨੇ ਜੋ ਚੱਲੇ ਆਉਂਦੇ, ਮੂੰਹ ਮੰਗਿਆ ਫਲ ਲੈਂਦੇ ਸੇਠੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।